ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਬੋਲੋ ਸਤਿਗੁਰ ਦੇ ਹੋ ਗਿਆ। ਕੰਡਿਆਲੇ ਰਸਤੇ ਮੇਰੇ ਸਤਿਗੁਰ ਦੇ ਮੱਲੇ ਨੇ।
ਕੰਡਿਆਲੇ ਰਸਤੇ ਮੇਰੇ ਸਤਿਗੁਰ ਦੇ ਮੱਲੇ ਨੇ।
ਪੰਛੀ ਦੀ ਤਰ੍ਹਾਂ ਆਲਣਾ ਛੱਡ ਕੇ ਤੁਰ ਚੱਲੇ ਨੇ।
ਪੰਛੀ ਦੀ ਤਰ੍ਹਾਂ ਆਲਣਾ ਛੱਡ ਕੇ ਤੁਰ ਚੱਲੇ ਨੇ।
ਆਪਸ ਵਿੱਚ ਪਿਆ ਵਿਛੋੜਾ, ਆਪਸ ਵਿੱਚ ਪਿਆ ਵਿਛੋੜਾ, ਹੰਸਾਂ ਦੀ ਡਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ
ਮਣਕਾ। ਸਤਿਗੁਰ ਦੇ ਹਾਰ ਦਾ ਨਦੀ ਸਰਸਾ ਦੇ ਕਿਨਾਰੇ ਕੱਲਾ ਕੱਲਾ ਜੀ ਹੋ ਗਿਆ ਪਿਆਰਿਓ। ਗੁਰੂ ਜੀ ਰੋਪੜ ਚਲੇ ਗਏ, ਵੱਡੇ ਸਾਹਿਬਜ਼ਾਦੇ ਮਲਕਪੁਰ ਵੱਲ ਨੂੰ ਚਲੇ ਗਏ। ਗੁਰੂ ਜੀ ਦੇ ਮਹਿਲ ਘਰਵਾਲੀਆਂ ਮਾਂ ਸਾਹਿਬ ਕੌਰ, ਮਾਤਾ ਸੁੰਦਰ ਕੌਰ ਨਦੀ ਪਾਰ ਕਰਕੇ ਰੋਪੜ ਚਲੀ ਗਈ। ਨਿਹੰਗ ਖਾਨ ਦੀ ਹਵੇਲੀ 'ਚ ਗੁਰੂ ਜੀ ਚਲੇ ਗਏ ਤੇ ਮਾਂ ਮਾਤਾ ਗੁਜਰੀ ਸਾਹਿਬ ਛੋਟੇ ਸਾਹਿਬਜ਼ਾਦੇ ਨਾਲ ਨਿੱਕੇ ਨਿੱਕੇ ਮਾਸੂਮ ਨਦੀ ਸਰਸਾ ਦੇ ਕਿਨਾਰੇ ਤੇ ਇੱਕ ਮੱਛੀਆਂ ਫੜਨ ਵਾਲਾ ਭਾਈ, ਉਹਦਾ ਨਾਮ ਸੀ ਕੰਮਾ ਮਾਸ਼ਕੀ।
ਹੌਲੀ ਹੌਲੀ ਮਾਂ ਸੀ ਬਿਰਧ, ਅੱਸੀ ਸਾਲ ਦੀ ਉਮਰ, ਉਹ ਬੱਚਿਆਂ ਨੂੰ ਕੁੱਲੀ ਵਿੱਚ ਲੈ ਕੇ ਬਹਿ ਗਈ, ਛੋਟੇ ਸਾਹਿਬਜ਼ਾਦੇ। ਬੈਠੀ ਰਹੀ, ਠੰਡੇ ਪਾਣੀ ਨਾਲ ਬਸਤਰ ਭਿੱਜੇ, ਠੁੱਠ ਕਰਦੇ ਬੱਚੇ। ਨਦੀ ਸਰਸਾ ਦਾ ਕਿਨਾਰਾ, ਛਾਂ ਛਾਂ ਕਰਦੀ ਨਦੀ। ਤੇ ਮਾਂ ਦੀ ਉਮਰ ਬਿਰਧ ਹੈ, ਅੱਸੀ ਸਾਲ ਹੈ, ਬੱਚੇ ਨੌ ਤੇ ਸੱਤ ਸਾਲ। ਦਾਦੀ ਮਾਂ ਨੂੰ ਪੁੱਛਦੇ ਹੀ ਹੋਣੇ ਨਾ ਵੀ ਮਾਂ ਆਪਾਂ ਕਿੱਥੇ ਨੂੰ ਚੱਲਾਂਗੇ। ਦਾਦੀ ਮਾਂ ਸਾਡੇ ਵੱਡੇ ਵੀਰ, ਸਾਡੇ ਛੋਟੇ ਪਰਿਵਾਰ ਦਾ ਕੋਈ ਵੀ ਜੀ ਨਾ। ਬੈਠਿਆਂ ਬੈਠਿਆਂ ਨੂੰ ਨਾ ਦਿਨ ਦਾ ਜਦੋਂ ਚੜ੍ਹਾਅ ਜਿਹਾ ਹੋਣ ਲੱਗਾ, ਇਹ ਜਿਹੜਾ ਮੱਛੀਆਂ ਫੜਨ ਵਾਲਾ ਭਾਈ ਇਹ ਟਾਈਮ ਨਾਲ ਆਪਦੀ ਕੁੱਲੀ ਚ ਤੜਕਿਓ ਜਦੋਂ ਕੁੱਲੀ ਚ ਵੜਨ ਲੱਗਿਆ, ਅੰਦਰ ਇੱਕ ਮਾਂ ਬੈਠੀ ਤੇ ਦੋ ਨਿੱਕੇ ਨਿੱਕੇ ਬੱਚੇ। ਉਸੇ ਵੇਲੇ ਹੀ ਉਹਦੇ ਮਨ ਵਿੱਚ ਆਇਆ ਵੀ ਮਾਂ ਕੌਣ ਹੋ ਬਈ ਮਨਾ ਨਦੀ ਸਰਸਾ ਦਾ ਕਿਨਾਰਾ, ਇੱਥੇ ਤਾਂ ਦਿਨ ਵੇਲੇ ਨਹੀਂ ਕੋਈ ਆਉਂਦਾ, ਕਾਹ ਕਾਨੇ ਹੈ, ਜੰਗਲ ਬੀਆਬਾਨ ਹੈ, ਨਦੀ ਦਾ ਕਿਨਾਰਾ, ਰਾਤ ਦਾ ਵੇਲਾ ਹੈ। ਬਈ ਜਾਂ ਤਾਂ ਇਹਨਾਂ ਬੱਚਿਆਂ ਦੀ ਇਹੀ ਆ ਜਿਹੜੀ ਮਾਈ ਹੈ ਬਿਰਧ, ਜਾਂ ਇਹਨਾਂ ਦੀ ਦਾਦੀ ਹੋਊ ਜਾਂ ਨਾਨੀ ਹੋਊ। ਇਹਨੇ ਮੱਛੀਆਂ ਫੜਨ ਵਾਲੇ ਭਾਈ ਕੰਮੇ ਮਾਸ਼ਕੀ, ਉਹਦਾ ਨਾਮ ਕੰਮਾ ਮਾਸ਼ਕੀ, ਉਹਨੇ ਆਵਾਜ਼ ਮਾਰੀ, ਕਹਿੰਦਾ ਮਾਤਾ ਤੂੰ ਕੌਣ ਹੈ, ਮੇਰੀ ਕੁੱਲੀ 'ਚ ਬੈਠੀ ਬੱਚਿਆਂ ਨੂੰ। ਤੇ ਪਿਆਰਿਓ ਮਾਂ ਗੁਜਰੀ ਸਾਹਿਬ ਨੇ ਜਦੋਂ ਆਵਾਜ਼ ਸੁਣੀ ਚੁੱਪ ਕਰ ਗਈ, ਬਈ ਕਿਤੇ ਕੋਈ ਫੌਜ ਦਾ ਬੰਦਾ ਨਾ ਹੋਵੇ, ਕੋਈ ਹੋਰ ਚੁਗਲਖੋਰ ਨਾ ਹੋਵੇ, ਸਾਨੂੰ ਕੋਈ ਫੜੇ ਨਾ ਫੜਾ ਨਾ ਦੇਵੇ। ਤੇ ਮਾਂ ਮਾਤਾ ਗੁਜਰੀ ਚੁੱਪ ਕਰ ਗਈ। ਉਹਨੇ ਫੇਰ ਆਵਾਜ਼ ਦਿੱਤੀ, ਕਹਿੰਦਾ ਮਾਤਾ ਤੂੰ ਕੌਣ ਹੈ, ਆ ਬੱਚੇ ਨਿੱਕੇ ਨਿੱਕੇ ਤੇਰੇ ਨਾਲ, ਕੌਣ ਹੈ ਤੂੰ? ਇਹ ਮੇਰੀ ਕੁੱਲੀ ਹੈ, ਮੈਂ ਮੱਛੀਆਂ ਫੜਦਾ, ਆਪਦੇ ਟਾਈਮ ਨਾਲ ਆਉਣਾ ਜਾਂਦਾ, ਮਾਂ ਤੂੰ ਕੌਣ ਹੈ? ਤੇ ਮਾਂ ਨੇ ਅੱਸੀ ਸਾਲ ਦੀ ਉਮਰ ਸੀ, ਮਾਂ ਨੇ ਸਮਝ ਜੇ ਲਿਆ ਵੀ ਕੋਈ ਸਧਾਰਨ ਜਿਹਾ ਹੀ ਬੰਦਾ ਲੱਗਦਾ। ਕਹਿਣ ਲੱਗੀ ਵੇ ਵੀਰ, ਵੇ ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਵੇ ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਵੇ ਮੈਂ ਮਾਤਾ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਕਤ ਪੈ ਗਿਆ। ਵੇ ਮੈਂ ਮਾਤਾ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਕਤ ਪੈ ਗਿਆ।
ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਇਹ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਮਾਰੇ ਵਕਤ ਦੇ ਅਸੀਂ ਪੁੱਤ ਕੀ ਦੱਸਾਂ, ਆਈ ਸਾਡੇ ਤੇ ਦੁੱਖਾਂ ਦੀ ਘੜੀ ਬੇਟਾ। ਬਾਈ ਧਾਰ ਪਹਾੜ ਦੇ ਰਾਜਿਆਂ ਨੇ ਕੀਤੀ ਕਹਿਰਾਂ ਦੀ ਬਾਤ ਹੈ ਬੜੀ ਬੇਟਾ। ਵੇ ਮੇਰੇ ਲਾਲ ਦੇ ਲਾਲ ਇਹ ਪੋਤਰੇ, ਮੇਰੇ ਲਾਲ ਦੇ ਲਾਲ ਇਹ ਪੋਤਰੇ ਹੈ। ਮੈਂ ਸੁੱਖ ਮੰਗਦੀ ਇਹਨਾਂ ਦੀ ਜਿੰਦ ਦੀ ਹਾਂ। ਅਨੰਦਪੁਰ ਨੂੰ ਅਸੀਂ ਪੁੱਤ ਛੱਡ ਆਏ, ਵੇ ਗੁਜਰੀ ਨਾਉ ਮੈਂ ਮਾਤਾ ਗੋਬਿੰਦ ਦੀ ਹਾਂ। ਵੇ ਮੈਂ ਮਾਤਾ ਗੋਬਿੰਦ ਦੀ, ਇਹ ਲਾਲ ਪੋਤਰੇ ਮੇਰੇ। ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ।
ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ।
ਇਹ
ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ।
ਲਾਲ ਪੋਤਰੇ ਮੇਰੇ ਵੇ, ਲਾਲ ਪੋਤਰੇ ਮੇਰੇ।
ਲਾਲ ਪੋਤਰੇ ਮੇਰੇ ਵੇ, ਲਾਲ ਪੋਤਰੇ ਮੇਰੇ।
ਇਹ ਲਾਲ ਪੋਤਰੇ ਮੇਰੇ ਵੇ, ਇਹ ਲਾਲ ਤਰੇ ਮੇਰੇ,
ਲਾਲ ਪੋਤਰੇ ਮੇਰੇ ਵੇ, ਲਾਲ ਪੋਤਰੇ ਮੇਰੇ।
ਵੇ ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ। ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ।
ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ। ਮੈਂ ਮਾਤਾ ਗੋਬਿੰਦ ਦੀ, ਇਹ ਦੋ ਲਾਲ ਪੋਤਰੇ ਮੇਰੇ।
ਜਦੋਂ ਮਾਂ ਮਾਤਾ ਗੁਜਰੀ ਸਾਹਿਬ ਨੇ ਦੱਸਿਆ, ਕਹਿਣ ਲੱਗੀ, ਪੁੱਤ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਾਂ ਆ, ਮੇਰੇ ਪੋਤਰੇ ਆ, ਗੁਰੂ ਦੇ ਪੁੱਤ ਹੈ। ਪਿਆਰਿਓ, ਮੱਛੀਆਂ ਫੜਨ ਵਾਲੇ ਦੇ ਪੈਰਾਂ ਚੋਂ ਧਰਤੀ ਨਿਕਲ ਗਈ ਵੀ ਹੈ ਗੁਰੂ ਜੀ ਦੀ ਮਾਤਾ ਮੇਰੇ ਗਰੀਬ ਦੀ ਝੁੱਗੀ 'ਚ ਮਾਤਾ ਤੁਸੀਂ ਕਿਵੇਂ ਆ ਗਏ? ਤਾਂ ਜਦ ਤਖਤਾਂ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤੁਸੀਂ ਮਾਤਾ। ਤੇ ਪਿਆਰਿਓ, ਮਾਂ ਨੇ ਦੱਸਿਆ ਵੀ ਪੁੱਤ ਅਨੰਦਪੁਰ ਸਾਹਿਬ ਨੂੰ ਛੱਡ ਆਏ ਆ, ਸਾਰਾ ਪਰਿਵਾਰ ਨਦੀ ਤੇ ਵਿਛੜ ਗਿਆ, ਚੱਲ ਪੁੱਤ ਹੁਣ ਤੂੰ ਮਿਲ ਗਿਆ, ਕੋਈ ਹੀਲਾ ਵਸੀਲਾ। ਤੇ ਮੱਛੀਆਂ ਫੜਨ ਵਾਲਾ ਕਹਿੰਦਾ, ਮਾਂ ਇਹ ਮੇਰੀ ਝੁੱਗੀ ਹੈ, ਇੱਥੇ ਤੁਸੀਂ ਬੈਠੋ, ਬਈ ਨਾ ਤਾਂ ਮੇਰੇ ਕੋਲੇ ਕੋਈ ਅੱਗ ਸੁਕਾਉਣ ਦਾ ਸਾਧਨ ਹੈ, ਨਾ ਮੇਰੇ ਕੋਲੇ ਕੋਈ ਹੋਰ ਕੱਪੜਾ, ਨਾ ਕੋਈ ਖਾਣ ਪੀਣ ਦੀ ਵਸਤੂ ਹੈ। ਬਈ ਮਾਂ ਤੁਸੀਂ ਇੱਥੇ ਬੈਠੋ ਤੇ ਬਸ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ। ਉਹ ਬਿਪਤਾ ਮਾਰੀ ਨੂੰ ਭਲਾ ਆਰਾਮ ਕਿੱਥੇ, ਜਿਹਦਾ ਸਾਰਾ ਹੀ ਆਲਣਾ ਉੱਜੜ ਗਿਆ। ਉਹਨੂੰ ਕੋਈ ਪਤਾ ਨਹੀਂ ਮੇਰਾ ਪੁੱਤ ਗੋਬਿੰਦ ਕਿੱਧਰ ਨੂੰ ਗਿਆ, ਮੇਰੀਆਂ ਨੂੰਹਾਂ ਕਿੱਧਰ ਗਈਆਂ, ਮੇਰੇ ਵੱਡੇ ਪੋਤਰੇ ਕਿੱਧਰ ਗਏ। ਤੇ ਮਾਂ ਗੁਜਰੀ ਸਾਹਿਬ ਕੁੱਲੀ 'ਚ ਬੈਠੀ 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 ਦੇ ਇੱਕ ਗੱਲ ਯਾਦ ਆ ਗਈ ਜਿਹੜੀ ਸੀਨਾ ਚੀਰ ਕੇ ਲੰਘੀ। ਗੱਲ ਗੁਰੂ ਗੋਬਿੰਦ ਸਿੰਘ ਦੇ ਬਚਪਨ ਦੀ ਯਾਦ ਆ ਗਈ, ਜਦੋਂ ਗੁਰੂ ਪੰਜ ਸਾਲ ਦੇ ਸੀ, ਉਦੋਂ ਪਟਨਾ ਸਾਹਿਬ ਰਹਿੰਦੇ ਸੀ ਤੇ ਮਾਂ ਨੇ ਦੋ ਸੋਨੇ ਦੇ ਕੰਗਣ ਪਾਏ ਸੀ ਗੁਰੂ ਜੀ ਦੇ, ਦੋ ਸੋਨੇ ਦੇ, ਜਿਵੇਂ ਆਪਾਂ ਨਿੱਕੇ ਨਿੱਕੇ ਬੱਚਿਆਂ ਦੇ ਕੰਗਣ ਪਾ ਦਿੰਦੇ ਨਾ, ਗੁਰੂ ਗੋਬਿੰਦ ਸਿੰਘ ਦੇ ਸੋਨੇ ਦੇ ਕੀਮਤੀ ਮਹਿੰਗੇ ਦੋ ਕੰਗਣ ਪਾਏ। ਕਿਉਂ? ਕਿਉਂਕਿ ਮਾਂ ਗੁਜਰੀ ਜੀ ਦੇ ਘਰੇ ਬੱਤੀਆਂ ਸਾਲਾਂ ਬਾਅਦ ਪੁੱਤ ਪੈਦਾ ਹੋਇਆ ਸੀ। ਬੱਤੀ ਸਾਲ ਕਹਿ ਲੈਣਾ ਮੂੰਹ ਨਾਲ।
ਫਿਰ ਸੋਨੇ ਦੇ ਦੋ ਕੰਗਣ ਪਾਏ। ਪਟਨਾ ਸਾਹਿਬ ਦੀ ਗੱਲ, ਖੇਡਦੇ ਖੇਡਦੇ ਇੱਕ ਕੰਗਣ ਗੰਗਾ ਨਦੀ 'ਚ ਸੁੱਟਿਆ। ਜਦੋਂ ਘਰੇ ਆਏ, ਮਾਂ ਨੇ ਆਪਣੇ ਪੁੱਤ ਨੂੰ ਬੁੱਕਲ 'ਚ ਬਹਾਇਆ, ਚੁੰਮਿਆ ਚੱਟਿਆ ਤੇ ਇੱਕ ਗੁੱਟ ਦੇਖਿਆ ਖਾਲੀ, ਉਹਦੇ 'ਚ ਕੰਗਣ ਹੈ ਨਹੀਂ, ਕੰਗਣ ਮਹਿੰਗਾ ਸੀ। ਤੇ ਮਾਂ ਨੇ, ਗੁਜਰੀ ਸਾਹਿਬ ਨੇ ਕਾਹਲੀ ਨਾਲ ਪੁੱਛਿਆ, ਕਹਿੰਦੀ ਪੁੱਤ ਕੰਗਣ ਕਿੱਥੇ ਸੁੱਟਿਆ ਹੈ, ਕਿਹਨੇ ਲਾਹ ਲਿਆ? ਤੋਤਲੀ ਜਿਹੀ ਆਵਾਜ਼ ਨਾਲ ਕਹਿੰਦੇ, ਮਾਂ ਉਹ ਕੰਗਣ ਤਾਂ ਮੈਂ ਗੰਗਾ 'ਚ ਸੁੱਟਿਆ। ਤੇ ਮਾਂ ਨੇ ਚੁੱਭੀ ਮਾਰਨ ਵਾਲਿਆਂ ਨੂੰ ਵੀ ਲਿਆ, ਹੋਰ ਵੀ ਸਿੰਘ ਛੇਤੀ ਛੇਤੀ ਇਕੱਠੇ ਹੋ ਗਏ ਤੇ ਗੰਗਾ ਦੇ ਕਿਨਾਰੇ ਤੇ, ਪਟਨਾ ਸਾਹਿਬ ਦੀ ਗੱਲ, ਗੰਗਾ ਦੇ ਕਿਨਾਰੇ ਕਿਨਾਰੇ ਤੇ ਲੈ ਕੇ ਚੱਲ ਪਈ। ਤੇ ਪੁੱਤ ਕਿੱਥੇ ਕੁ ਸੁੱਟਿਆ, ਪੁੱਤ ਕਿੱਥੇ ਕੁ ਸੁੱਟਿਆ ਕੰਗਣ? ਅੱਗੇ ਨੂੰ ਲਈ ਗਏ, ਲਈ ਗਏ। ਜਦੋਂ ਮਾਂ ਦੀਆਂ ਨਜ਼ਰਾਂ ਵੇਸਰੀਆਂ ਜੇ ਹੋਈਆਂ, ਦੂਜੇ ਗੁੱਟ ਚੋਂ ਦੂਜਾ ਕੰਗਣ ਲਾਹ ਕੇ ਉਹ ਵੀ ਨਦੀ 'ਚ ਮਾਰਿਆ, ਦੂਜਾ ਵੀ। ਕਹਿੰਦੇ ਮਾਂ ਆਹ ਦੇਖ ਉੱਥੇ ਕਰਕੇ ਸੁੱਟਿਆ। ਜਦੋਂ ਦੂਜਾ ਵੀ ਸੁੱਟਦਾ ਤੇ ਮਾਂ ਨੇ ਘੂਰਿਆ ਵੀ ਪੁੱਤ ਸੀ। ਮਾਂ ਕਹਿੰਦੀ ਓਹੋ, ਕਹਿੰਦੀ ਪੁੱਤ
ਤੁਰੇ ਚਲੋ ਜੀ, ਤੁਰੇ ਚਲੋ।
ਨਿੱਕੀ ਜਿਹੀ ਤੇਰੀ ਉਮਰ, ਅੱਜ ਤੋਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪੁੱਤ ਇਉਂ ਤੂੰ ਘਰੋਂ ਸੁੱਟਣ ਲੱਗ ਗਿਆ,
ਮਾਤਾ ਜੀ ਤੁਰੇ ਚਲੋ। ਤੁਰੇ ਚਲੋ ਮਾਤਾ ਜੀ, ਤੁਰੇ ਚਲੋ।
ਤੇ ਪੁੱਤ ਫੇਰ ਤਾਂ ਆਪਣਾ ਇੱਕ ਦਿਨ ਘਰ ਹੀ ਉੱਜੜ ਜੂ। ਬਸ ਉਦੋਂ ਹੀ ਕਹਿਤਾ, ਕਹਿੰਦੇ ਮਾਂ ਆਹ ਗੱਲ ਤੂੰ ਸੱਚ ਕਹੀ, ਇਹ ਘਰ ਤਾਂ ਇੱਕ ਦਿਨ ਉੱਜੜ ਕੇ ਰਹਿਣਾ। ਉਹ ਨਿੱਕੇ ਹੁੰਦੇ ਦਾ ਕੀਤਾ ਬੋਲ
ਤੁਰੇ ਚਲੋ ਮਾਤਾ ਜੀ, ਤੁਰੇ ਚਲੋ।
ਸਰਸਾ ਨਦੀ ਦੇ ਕਿਨਾਰੇ ਕੁਝ ਵੀ ਕੋਲ ਨਹੀਂ ਬਚਿਆ। ਤੇ ਮਾਂ ਮਾਤਾ ਗੁਜਰੀ ਸਾਹਿਬ ਨੂੰ ਆਪਣੇ ਪੁੱਤ ਗੁਰੂ ਗੋਬਿੰਦ ਸਿੰਘ ਦਾ ਬਚਨ ਕੀਤਾ ਬਈ ਇਹ ਘਰ ਤਾਂ ਇੱਕ ਦਿਨ ਉੱਜੜ ਕੇ ਰਹਿਣਾ।
ਤੁਰੇ ਚਲੋ ਜੀ, ਤੁਰੇ ਚਲੋ। ਉਧਰ ਨੂੰ ਹੋਇਓ ਜੀ, ਉਧਰਲੀ ਸਾਈਡ ਹੋ ਜਾਓ।
ਦੋਨੋਂ ਪੋਤਰੇ ਬੁੱਕਲ 'ਚ, ਕੁਝ ਵੀ ਕੋਲ ਨਹੀਂ ਬਚਿਆ। ਵਾਰ ਵਾਰ ਕੰਨਾਂ ਵਿੱਚ ਮਾਂ ਦੇ ਉਹੀ ਨਿੱਕੇ ਹੁੰਦੇ ਦੀ ਆਵਾਜ਼ ਆਉਂਦੀ ਹੈ, ਕਹਿੰਦੀ ਵੇ ਘਰ ਉਜੜਿਆ ਰਹੀ ਨਾ ਸ਼ੱਕ ਬਾਕੀ ਪੂਰੇ ਹੋ ਗਏ ਤੇਰੇ ਜੋ ਬੋਲ ਬੇਟਾ। ਜਦੋਂ ਕੰਗਣ ਤੂੰ ਨਦੀ ਦੇ ਵਿੱਚ ਸੁੱਟੇ ਕਰਕੇ ਗੰਗਾ ਦੇ ਘਾਟ ਕਲੋਲ ਬੇਟਾ।
ਸਿੰਘ ਸੂਰਮੇ ਜੰਗੀ ਜਰਨੈਲ ਬਣ ਕੇ ਨਦੀ ਕੰਢੇ ਮੈਂ ਆਈ ਹਾਂ ਰੋਲ ਬੇਟਾ। ਨੂੰਹਾਂ ਰਾਣੀਆਂ ਜੀਤ ਜੁਝਾਰ ਦੋਵੇਂ, ਤੂੰ ਵੀ ਰਿਹਾ ਨਾ ਤੱਤੀ ਦੇ ਕੋਲ ਬੇਟਾ। ਇਹ ਤਾਂ ਸਰਸਾ ਕਿਨਾਰਾ ਹੀ ਜਾਣਦਾ ਹੈ ਕਿੱਥੇ ਲਏਗੀ ਪਾਣੀ ਦੀ
ਝੋਲ ਬੇਟਾ।
ਬੁੱਕਲ ਵਿੱਚ ਮੈਂ ਬੈਠੀ ਲਕੋਈ ਤੇਰੇ, ਆਦੋਂ ਕੀਮਤੀ ਲਾਲ
ਅਨਮੋਲ ਬੇਟਾ।
ਵੇ ਇੱਥੇ ਕੋਈ ਵੀ ਨਹੀਂ ਹਮਦਰਦ ਦਿਸਦਾ, ਦੁੱਖ ਸੁੱਖ ਮੈਂ ਲਵਾਂ ਫਰੋਲ ਬੇਟਾ। ਉਹਦਾ ਭਾਣਾ ਤੇ ਉਸ ਦੀ ਰਜ਼ਾ ਵੇਲੇ ਕਰਨਾ ਪੈਂਦਾ ਹੈ ਚਿੱਤ ਅਡੋਲ ਬੇਟਾ। ਮਾਂ ਗੁਜਰੀ ਸਾਹਿਬ ਦੇ ਵਾਰ ਵਾਰ ਕੰਨਾਂ ਚੋਂ ਗੱਲ ਗੂੰਜੀ ਜਾਂਦੀ ਹੈ ਬਈ ਪੁੱਤ ਗੋਬਿੰਦ, ਤੂੰ ਤਾਂ ਨਿੱਕੇ ਜਿਹੇ ਹੁੰਦੇ ਨੇ ਕਲੋਲ ਕਰਦਿਆਂ ਕਰਦਿਆਂ ਇਹ ਬਚਨ ਮੂੰਹੋਂ ਕੱਢਤਾ ਬਈ ਇਹ ਘਰ ਤਾਂ ਇੱਕ ਦਿਨ ਉੱਜੜ ਕੇ ਹੀ ਰਹਿਣਾ। ਵਾਰ ਵਾਰ ਮਾਂ ਮਾਤਾ ਗੁਜਰੀ ਸਾਹਿਬ ਦੇ ਕੰਨਾਂ ਵਿੱਚੋਂ ਆਵਾਜ਼ ਗੂੰਜਦੀ ਹੈ, ਵੇ ਗੰਗਾ ਚ ਕੰਗਣ ਸੁੱਟ ਕੇ ਤੂੰ ਤਾਂ ਹੱਸਦੇ ਨੇ ਕੀਤੇ ਸੀ ਕਲੋਲ ਵੇ, ਪੂਰੇ ਹੋ ਗਏ ਅੱਜ ਲਾਲ ਵੇ। ਨਿੱਕੀ ਉਮਰੇ ਕਰੇ ਸੀ ਜਿਹੜੇ ਬੋਲ ਵੇ, ਪੂਰੇ ਹੋ ਗਏ ਅੱਜ ਲਾਲ ਵੇ। ਨਿੱਕੀ ਉਮਰੇ ਕਰੇ ਸੀ ਜਿਹੜੇ ਬੋਲ ਵੇ।
ਪੂਰੇ ਹੋ ਗਏ ਅੱਜ ਲਾਲ ਵੇ, ਨਿੱਕੀ ਉਮਰੇ ਕਰੇ ਸੀ ਜਿਹੜੇ ਬੋਲ ਵੇ। ਪੂਰੇ ਹੋ ਗਏ ਅੱਜ ਲਾਲ ਵੇ, ਨਿੱਕੀ ਉਮਰੇ ਕਰੇ ਸੀ ਜਿਹੜੇ ਬੋਲ ਵੇ।
ਨਿੱਕੇ ਹੁੰਦੇ ਨੇ ਕਰੇ ਸੀ ਬੋਲ ਲਾਲ ਵੇ, ਆਇਆ ਸਰਸਾ ਕਿਨਾਰੇ ਤੇ ਖਿਆਲ ਵੇ। ਮਾਂ ਗੁਜਰੀ ਸਾਹਿਬ ਦੇ ਬਾਰ-ਬਾਰ ਕੰਨਾਂ 'ਚ ਗੂੰਜਦੇ ਉਹ ਬੋਲ, ਜਦੋਂ ਪੁੱਤ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਮਾਂ ਇਹ ਘਰ ਤਾਂ ਇੱਕ ਦਿਨ ਉੱਜੜ ਗਿਆ। ਕਹਿੰਦੀ, ਪੁੱਤ ਅੱਜ ਸੱਚੀ ਉਜੜੀ ਬੈਠੀ ਆ। ਨਿੱਕੇ ਹੁੰਦੇ ਨੇ ਕਰੇ ਸੀ ਬੋਲ ਲਾਲ ਵੇ, ਆਇਆ ਸਰਸਾ ਕਿਨਾਰੇ ਤੇ ਖਿਆਲ ਵੇ, ਤੈਂ ਕੰਗਣ ਨਦੀ 'ਚ ਰੋੜ ਗਏ, ਤੈਂ ਤਾਂ ਹੱਸਦੇ ਨੇ ਕੀਤੇ ਸੀ ਕਲੋਲ ਵੇ, ਪੂਰੇ ਹੋ ਗਏ ਅੱਜ ਲਾਲ ਵੇ, ਨਿੱਕੀ ਉਮਰੇ ਕਰੇ ਸੀ ਜਿਹੜੇ ਬੋਲ ਵੇ।
ਪੂਰੇ ਹੋ ਗਏ ਅੱਜ ਲਾਲ ਵੇ,
ਨਿੱਕੀ ਉਮਰੇ ਕਰੇ ਸੀ। ਪੂਰੇ ਹੋ ਗਏ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਗੁਰੂ ਪਿਆਰੇ ਨੇ ਚਰਨ ਸੇਵਾ ਕੀਤੀ ਇੰਦਰਜੀਤ ਸਿੰਘ ਢਾਡੀ। ਹੋਰ।